ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਤੇ ਆਪਾਂ ਲਏ ਨੇ ਜੀ ਔਲੇ, ਔਲਿਆਂ ਨੂੰ ਕੱਦੂਕਸ਼ ਕਰ ਰਹੇ ਹਾਂ ਜੀ। ਆਪਾਂ ਪਹਿਲਾਂ ਵੀ ਪਾਊਡਰ ਬਣਾਇਆ ਸੀਗਾ ਤੇ ਹੁਣ ਆਪਾਂ ਹੋਰ ਔਲੇ ਲਿਆਂਦੇ ਨੇ ਜੀ। 2 ਕਿਲੋ ਲਿਆਂਦੇ ਨੇ ਆਪਾਂ ਨੇ ਔਲੇ। 1 ਕਿਲੋ ਆਪਾਂ ਕੱਦੂਕਸ਼ ਕਰ ਲਾਂਗੇ ਜੀ ਤੇ 1 ਕਿਲੋ ਦਾ ਆਪਾਂ ਬਣਾਵਾਂਗੇ ਅਚਾਰ। ਤੇ ਪਹਿਲਾਂ ਆਪਾਂ ਅਚਾਰ ਬਣਾਇਆ ਸੀ ਜੋ ਆਪਣਾ ਹੋ ਗਿਆ ਖਤਮ, ਹੁਣ ਹੋਰ ਬਣਾਵਾਂਗੇ ਜੀ। ਆਪਾਂ ਜੀ ਜਿਹੜੇ ਵੱਡੇ ਔਲੇ ਹੁੰਦੇ ਨੇ ਉਹੀ ਲਿਆਂਦੇ ਨੇ, ਕਿਉਂਕਿ ਆਪਾਂ ਕਰਨੇ ਸੀਗੇ ਜੀ ਕੱਦੂਕਸ਼। ਉਹ ਜਿਹੜੇ ਬਰੀਕ ਬਰੀਕ ਹੁੰਦੇ ਨੇ ਉਹ ਅਚਾਰ ਪਾਉਣ ਲਈ ਤਾਂ ਸਹੀ ਨੇ, ਤੇ ਕੱਦੂਕਸ਼ ਕਰਨ ਨੂੰ ਫਿਰ ਉਹ ਛੋਟੇ ਔਖੇ ਹੋ ਜਾਂਦੇ ਨੇ ਤੇ ਵੱਡੇ ਨੇ ਸੌਖੇ ਹੋ ਜਾਂਦੇ ਨੇ ਜੀ। ਦੇਖਣ ਨੂੰ ਲੱਗਦੇ ਹੁੰਦੇ ਨੇ ਇਹ ਕੈੜੇ, ਪਰ ਜਦੋਂ ਆਪਾਂ ਕਰਦੇ ਹਾਂ ਨਾ, ਕੋਈ ਬਾਹਲਾ ਉਹ ਨਹੀਂ ਜ਼ੋਰ ਲੱਗਦਾ, ਸੌਖੇ ਹੀ ਹੋ ਜਾਂਦੇ ਨੇ। ਆਪਾਂ ਥੋੜ੍ਹੇ ਥੋੜ੍ਹੇ ਕਰਕੇ ਕਰ ਲੈਂਦੇ ਹੁੰਦੇ ਹਾਂ ਜੀ। ਕਿਲੋ ਔਲੇ ਨੇ, ਦੋ ਤਿੰਨ ਵਾਰੀ ਚ ਕਰਕੇ ਕਰ ਲਾਂਗੇ ਥੋੜ੍ਹੇ ਥੋੜ੍ਹੇ। ਧੁੱਪ ਵੀ ਘੱਟ ਨਿਕਲਦੀ। ਵੈਸੇ ਆਪਾਂ ਤਾਂ ਇਹ ਛਾਵੇਂ ਹੀ ਸੁਕਾਉਣੇ ਨੇ ਜੀ, ਅੰਦਰ ਹੀ ਰੱਖਾਂਗੇ, ਦੋ ਦਿਨ ਲੇਟ ਸੁੱਕ ਜਾਣਗੇ। ਪਹਿਲਾਂ ਮੌਸਮ ਜੀ ਵਧੀਆ ਸੀਗਾ, ਉਦੋਂ ਛੇਤੀ ਸੁੱਕ ਜਾਂਦੇ ਸੀ, ਦੋ ਦਿਨ ਲੇਟ ਸੁੱਕ ਜਾਣਗੇ। ਲਓ ਜੀ, ਹਿੜਕਾਂ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਰੱਖੀ ਜਾਵਾਂਗੇ।
ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਜੀ। ਸੁਕਾ ਕੇ ਆਪਾਂ ਨੇ ਅੱਗੇ ਵੀ ਪਾਊਡਰ ਬਣਾ ਲਿਆ ਸੀਗਾ ਜੀ, ਇੱਕ ਡੱਬਾ ਆਪਣਾ ਭਰ ਗਿਆ ਤੇ ਦੂਜਾ ਵੀ ਆਪਾਂ ਭਰਨਾ ਜੀ, ਫਿਰ ਆਪਾਂ ਨੂੰ ਗਰਮੀਆਂ ਦੇ ਵਿੱਚ ਵਧੀਆ ਮੌਜ ਰਹੂਗੀ ਜੀ। ਤੇ ਆਪਾਂ ਪਾਉਣੇ ਹੁੰਦੇ ਆ ਜੀ, ਆਪਾਂ ਨੇ ਮੇਥੇ ਕਲੌਂਜੀ ਤਵੇ ਤੇ ਭੁੰਨ ਕੇ ਉਹਨਾਂ ਦਾ ਪਾਊਡਰ ਬਣਾ ਕੇ ਅਲੱਗ-ਅਲੱਗ ਰੱਖਿਆ ਹੋਇਆ ਜੀ, ਤੇ ਔਲੇ ਦਾ ਪਾਊਡਰ। ਤੇ ਆਪਾਂ ਲੋਹੇ ਦੇ ਭਾਂਡੇ 'ਚ ਭਿਉਂਦੇ ਨੇ, ਭਾਂਡਾ ਤਾਂ ਹੈ ਨਹੀਂ ਮੇਰੇ ਕੋਲ, ਤਵਾ ਹੀ ਆ, ਮੈਂ ਤਵੇ 'ਤੇ ਭਿਉਂ ਦਿੰਦੀ ਹੁੰਦੀ ਹਾਂ। ਭਾਂਡਾ ਜੇ ਜੀ ਮੈਂ ਲੈਣਾ, ਜਾ ਨਹੀਂ ਹੋਇਆ ਹੈਗਾ ਕਿਤੇ, ਵੀ ਲਿਆਵਾਂਗੇ ਲੋਹੇ ਦਾ ਕੋਈ ਛੋਟਾ ਜਿਹਾ ਮਿਲ ਜਾਵੇ, ਕੌਲੀ ਜੇ ਪੋਲਾ ਜਿਹਾ, ਮਹਿੰਦੀ ਭਿਉਣ ਵਾਸਤੇ ਹੀ ਰੱਖਣਾ। ਤੇ ਉਹ ਪਾਉਂਦੇ ਨੇ ਆਪਾਂ ਜੀ ਅੱਧਾ ਚਮਚਾ ਮੇਥਿਆਂ ਦਾ, ਜਿਹੜੇ ਆਪਣੇ ਭੁੰਨ ਕੇ ਪੀਸ ਕੇ ਰੱਖੇ ਨੇ, ਅੱਧਾ ਹੀ ਕਲੌਂਜੀ ਦਾ, ਇੱਕ ਪਾਉਂਦੇ ਹੁੰਦੇ ਔਲਿਆਂ ਦੇ ਪਾਊਡਰ ਦਾ, ਤੇ ਅੱਧਾ ਕੁ ਚਮਚਾ ਆਪਾਂ ਵਿੱਚ ਪਾਉਂਦੇ ਹੁੰਦੇ ਜੀ ਹੱਥਾਂ ਵਾਲੀ ਮਹਿੰਦੀ। ਆਪਾਂ ਦੂਜਾ ਕਲਰ ਨਹੀਂ ਲਾਉਂਦੇ ਹੈਗੇ ਜੀ, ਪਹਿਲਾਂ ਤਾਂ ਲਾ ਲਈਦਾ ਸੀਗਾ, ਤੇ ਜਦ ਮੈਨੂੰ ਹੁਣ ਅਲਰਜੀ ਹੋਈ ਆ, ਹੁਣ ਮੈਂ ਲਾਉਂਦੀ ਨਹੀਂ ਹੈਗੀ ਜੀ ਕਲਰ ਵਗੈਰਾ, ਉਹ ਲਾ ਲਈਦਾ। ਇਹ ਤਾਂ ਜੀ ਆਪਾਂ ਨਾ ਲਾਈਏ ਵਧੀਆ ਰਹਿੰਦਾ। ਮੇਰੇ ਜੀ ਚਾਰ ਕੁ ਧੌਲੇ ਜਿਹੇ ਆ ਗਏ ਸੀਗੇ, ਬਸ ਮੈਂ ਉਹਦੇ 'ਤੇ ਕਲਰ ਲਾਉਣ ਲੱਗ ਗਈ, ਉਹਨੇ ਫਿਰ ਗਾਹਾਂ ਦੀ ਗਾਹਾਂ ਹੋਰ ਵਾਲ ਸਮਾਂ ਜ਼ਿਆਦਾ ਚਿੱਟੇ ਕਰਤੇ। ਜੇ ਨਾ ਲਾਉਂਦੀ ਤਾਂ ਫਿਰ ਉਹੀ ਥੋੜ੍ਹੇ ਜਿਹੇ ਰਹਿਣੇ ਸੀ। ਹੁਣ ਆਪਾਂ ਇਹ ਮਹਿੰਦੀ ਲਾ ਲੈਂਦੇ ਹੁੰਦੇ ਹਾਂ, ਘਰੇ ਬਣਾ ਲਿਆ ਪਾਊਡਰ। ਔਲਿਆਂ ਦਾ ਪਾਊਡਰ ਜੀ ਬਾਜ਼ਾਰ 'ਚੋਂ ਵੀ ਮਿਲ ਜਾਂਦਾ, ਤੇ ਮੈਂ ਆਪ ਹੀ ਬਣਾ ਲੈਂਦੀ ਹਾਂ ਜੀ ਘਰੇ। ਇਹ ਆਪਾਂ ਨੂੰ ਪੂਰੀ ਤਸੱਲੀ ਰਹਿੰਦੀ ਹੈ ਨਾ ਵੀ ਆਪਾਂ ਨੇ ਔਲਿਆਂ ਦਾ ਬਣਾਇਆ ਬਿਲਕੁਲ ਆਪਣਾ, ਇਹ ਫਿਰ ਵਧੀਆ ਪਿਓਰ ਬਣ ਜਾਂਦਾ ਜੀ। ਬਸ ਇਹਨੂੰ ਧੁੱਪ 'ਚ ਨਹੀਂ ਸੁਕਾਉਣਾ ਹੈਗਾ, ਛਾਵੇਂ ਹੀ ਰੱਖਣਾ। ਹੁਣ ਥੋੜ੍ਹਾ ਜਿਹਾ ਮੌਸਮ ਬਦਲ ਗਿਆ, ਠੰਡ ਹੋ ਗਈ ਜੀ, 2 ਦਿਨ ਲੇਟ ਸੁੱਕ ਜੂਗਾ। ਸੁੱਕੇ ਹੋਏ ਨੂੰ ਆਪਾਂ ਮਿਕਸੀ 'ਚ ਪੀਸ ਕੇ 3-4 ਦਿਨ ਫੇਰ ਰੱਖ ਦਿੰਦੇ ਹੁੰਦੇ ਹਾਂ ਜੀ ਬਾਹਰ ਹੀ। 3-4 ਦਿਨ ਪਿਆ ਰਹਿੰਦਾ ਤਾਂ ਫਿਰ ਦੁਬਾਰੇ ਫੇਰ ਆਪਾਂ ਮਿਕਸੀ 'ਚ ਗੇੜਾ ਦੇ ਲੈਂਦੇ ਹੁੰਦੇ, ਫੇਰ ਆਪਾਂ ਉਹਨੂੰ ਡੱਬੇ 'ਚ ਪਾ ਕੇ ਰੱਖਦੇ ਹੁੰਦੇ ਹਾਂ। ਜੇ ਆਪਾਂ ਇੱਕ ਵਾਰੀ ਉਹ ਕਰਕੇ ਮਿਕਸੀ 'ਚ ਗੇੜਾ ਦੇ ਕੇ ਪੀਸ ਕੇ ਪਾ ਦਈਏ, ਫਿਰ ਥੋੜ੍ਹਾ ਜਿਹਾ ਸਲਾਬਾ ਰਹਿ ਜਾਂਦਾ।
ਲਓ ਜੀ, ਜਿਹੜੇ ਵੱਡੇ ਔਲੇ ਨੇ ਤਾਂ ਪੋਲੇ ਜਿਹੇ ਹੀ ਹੁੰਦੇ ਨੇ। ਪਹਿਲਾਂ ਮੈਂ ਛੋਟੇ ਲਿਆਈ ਸੀ ਕਿੱਲੋ, ਉਹਨਾਂ ਦਾ ਮੈਂ ਅਚਾਰ ਬਣਾ ਲਿਆ ਸੀ। ਉਹ ਮੈਨੂੰ ਮਿਲੇ ਨਾ, ਉਹ ਕਹਿੰਦੇ ਜੀ ਵੱਡੇ ਰੁਕ ਕੇ ਆਉਣਗੇ, 2-4 ਦਿਨ ਫੇਰ ਲੈ ਜਿਓ। ਫਿਰ ਮੈਂ ਉਹਨਾਂ ਦਾ ਅਚਾਰ ਬਣਾ ਲਿਆ ਸੀ, ਆਪਾਂ ਉਹ ਵੀ ਅਚਾਰ ਖਤਮ ਕਰਤਾ। ਹੁਣ ਆਪਾਂ ਕਿੱਲੋ ਕੁ ਦਾ ਅਚਾਰ ਬਣਾ ਲਾਂਗੇ ਜੀ, ਫਿਰ ਆਪਾਂ 2 ਕੁ ਕਿੱਲੋ ਲਿਆ ਕੇ ਔਲੇ ਫੇਰ ਅਚਾਰ ਬਣਾ ਕੇ ਰੱਖ ਲਾਂਗੇ ਜੀ। ਫਿਰ ਬਾਅਦ ਦੇ ਵਿੱਚ ਮਿਲਦੇ ਨਹੀਂ ਹੈਗੇ, ਫਿਰ ਆਉਣੇ ਬੰਦ ਹੋ ਜਾਂਦੇ ਨੇ। ਚੀਜ਼ ਵੀ ਮੌਸਮ ਦੇ ਨਾਲ ਹੀ ਮਿਲਦੀ ਹੈ ਜੀ। ਛੋਟੇ ਛੋਟੇ ਦਿਨ ਨੇ ਜੀ, ਪਰਸੋਂ ਦੇ ਲਿਆਂਦੇ ਪਏ ਨੇ ਔਲੇ। ਮੈਂ ਪਰਸੋਂ ਹੀ ਧੋ ਕੇ ਰੱਖਤੇ ਸੀ, ਕੱਲ੍ਹ ਕਰਨੇ ਸੀਗੇ ਜੀ, ਬਸ ਕੱਲ੍ਹ ਟਾਈਮ ਹੀ ਨਹੀਂ ਲੱਗਿਆ। ਘਰਾਂ ਦੇ ਤੁਹਾਨੂੰ ਪਤਾ ਨਿੱਕੇ ਮੋਟੇ ਕੰਮ ਹੀ ਨਹੀਂ ਲੋਟ ਆਉਂਦੇ। ਤੇ ਅੱਜ ਧੁੱਪ ਵੀ ਨਹੀਂ ਨਿਕਲੀ ਹੈਗੀ, ਬੱਦਲਵਾਈ ਜਿਹੀ, ਧੁੰਦ ਜਿਹੀ ਹੋਈ ਆ। ਮੈਂ ਕਿਹਾ ਚਲੋ ਅੱਜ ਕੋਈ ਕੱਪੜੇ ਵਗੈਰਾ ਤਾਂ ਧੋਣੇ ਨਹੀਂ ਹੈਗੇ, ਵੀ ਕੋਈ ਹੋਰ ਕੰਮ ਤਾਂ ਹੋਣਾ ਨਹੀਂ, ਵੀ ਔਲਿਆਂ ਦਾ ਕੰਮ ਨਿਬੇੜਾਂ, ਪਰਸੋਂ ਦੇ ਲਿਆਂਦੇ ਪਏ ਨੇ। ਅੱਧੇ ਕੁ ਮੈਂ ਰੱਖ ਲਏ ਜੀ, ਉਹਨਾਂ ਦਾ ਅਚਾਰ ਬਣਾ ਲਾਂਗੇ। 2 ਕਿੱਲੋ ਤੋਂ ਜ਼ਿਆਦਾ ਹੀ ਸੀਗੇ ਜੀ, ਥੋੜ੍ਹੇ ਜਿਹੇ 1.25 ਕਿੱਲੋ ਹੋਣਗੇ। ਦੇਖਦੇ ਹਾਂ ਜੀ, ਦੁਪਹਿਰ ਦੀ ਚਾਹ ਚੂਹ ਪੀ ਕੇ ਟਾਈਮ ਲੱਗਿਆ ਤਾਂ ਔਲਿਆਂ ਦਾ ਵੀ ਅਚਾਰ ਬਣਾ ਲਾਂਗੇ, ਜੇ ਹੋ ਗਏ ਲੇਟ ਤਾਂ ਰਾਤ ਨੂੰ ਬਣਾ ਲਾਂਗੇ। ਦਿਨੇ ਚਾਨਣ ਦੇ ਵਿੱਚ ਜੀ ਵਧੀਆ ਵੀਡੀਓ ਬਣ ਜਾਂਦੀ ਹੈ। ਹਾਂਜੀ, ਲਓ ਜੀ, ਮੈਨੂੰ ਲੱਗਣ ਲੱਗ ਗਈ ਸੀ ਗਰਮੀ ਤੇ ਫਿਰ ਮੈਂ ਕੋਟੀ ਉਤਾਰਤੀ। ਮੈਂ ਕਿਹਾ ਜਿਹੜੇ ਰਹਿੰਦੇ ਨੇ ਜੀ ਇਹ ਵੀ ਕਰਕੇ ਨਿਬੇੜਾ ਕਰਾਂ ਇਹਨਾਂ ਦਾ ਕੰਮ। ਤੇ ਜੇ ਪੂਰੀ ਬਾਂਹ ਦਾ ਕਮੀਜ਼ ਪਾਇਆ ਹੁੰਦਾ ਜੀ, ਫਿਰ ਕੋਟੀ ਹੁਣ ਕੋਈ ਕੰਮ ਕਰਦੇ ਆ ਨਾ, ਫਿਰ ਗਰਮੀ ਆਉਣ ਲੱਗ ਜਾਂਦੀ ਹੈ। ਲਓ ਜੀ, ਆਪਾਂ ਸਾਰੇ ਔਲਿਆਂ ਨੂੰ ਕਰ ਲਾਂਗੇ ਕੱਦੂਕਸ, ਫਿਰ ਸੁਕਾਵਾਂਗੇ ਜੀ, ਜਿਵੇਂ ਜਿਵੇਂ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ।
ਲਓ ਜੀ, ਜਿਹੜੇ ਰਹਿੰਦੇ ਨੇ ਆਪਾਂ ਨਾਲ ਦੀ ਨਾਲ ਕਰ ਲੈਂਦੇ ਹਾਂ ਜੀ, ਸਾਰੇ ਕਰਕੇ ਦਿਖਾਉਂਦੇ ਹਾਂ ਜੀ। ਸਾਰੇ ਭੈਣ ਭਰਾ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ, ਹੱਸਦੇ ਵਸਦੇ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ। ਲਓ ਜੀ। ਲਓ ਜੀ। ਹਾਂਜੀ, ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ, ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ, ਧੰਨਵਾਦ ਜੀ।